ਤਾਂ ਦਿਵਾਲੀ ਦੀ ਰੌਣਕਾਂ ਦੇ ਵਿੱਚ ਜਿੱਥੇ ਹਰ ਕੋਈ ਖੁਸ਼ੀ ਮਨਾ ਰਿਹਾ ਸੀ, ਉੱਥੇ ਪਟਿਆਲਾ ਵਿਖੇ ਵੱਡਾ ਹਾਦਸਾ ਵਾਪਰ ਗਿਆ। ਦਰਅਸਲ ਦਿਵਾਲੀ ਦੀ ਰਾਤ ਖਾਲਸਾ ਮਹੱਲਾ ਦੀ ਕਾਰ ਪਾਰਕਿੰਗ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਇਸ ਹਾਦਸੇ ਦੇ ਵਿੱਚ ਦਰਜਨਾਂ ਗੱਡੀਆਂ ਅੱਗ ਦੀ ਲਪੇਟ ਦੇ ਵਿੱਚ ਆ ਕੇ ਸੜ ਕੇ ਸੁਆਹ ਹੋ ਗਈਆਂ ਨੇ। ਸੋ ਅੱਗ ਇੰਨੀ ਤੇਜ਼ ਸੀ ਕਿ ਭਰੀ ਰਾਤ ਦੇ ਵਿੱਚ ਵੀ ਕਾਲਾ ਧੂੰਆਂ ਅਸਮਾਨ ਦੇ ਵਿੱਚ ਚਮਕ ਰਿਹਾ ਸੀ। ਉੱਥੇ ਫਾਇਰ ਬ੍ਰਿਗੇਡ ਦੀਆਂ ਕਈ ਟੀਮਾਂ ਮੌਕੇ ਤੇ ਤੁਰੰਤ ਪਹੁੰਚੀਆਂ ਤੇ ਲੰਬੀ ਜੱਦੋ-ਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਸੋ ਦੱਸਦੇ ਕਿ ਵਧੇਰੇ ਨੁਕਸਾਨ ਤੋਂ ਬਚਾਉਂਦੇ ਹੋਏ ਕਈ ਹੋਰ ਗੱਡੀਆਂ ਨੂੰ ਸਮੇਂ ਸਿਰ ਬਾਹਰ ਕੱਢ ਲਿਆ ਗਿਆ। ਸੋ ਦੱਸਦੇ ਕਿ ਵੱਡੀ ਖਬਰ ਪਟਿਆਲਾ ਤੋਂ ਆ ਰਹੀ ਹੈ, ਜਿੱਥੇ ਕਿ ਕਾਰ ਪਾਰਕਿੰਗ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਕਿ ਦਰਜਨਾਂ ਗੱਡੀਆਂ ਅੱਗ ਦੀ ਲਪੇਟ ਦੇ ਵਿੱਚ ਆ ਗਈਆਂ ਨੇ। ਸੋ ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ, ਜਿਸ ਤੋਂ ਬਾਅਦ ਕਿ ਪ੍ਰਸ਼ਾਸਨ ਜਿਹੜਾ ਕਿ ਮੌਕੇ ਤੇ ਪਹੁੰਚਦਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ, ਜਿਸ ਤੋਂ ਬਾਅਦ ਕਿ ਅੱਗ ਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ ਗਿਆ।
ਇਸ ਤਰ੍ਹਾਂ ਸਾਡੀ ਦਿਵਾਲੀ ਦੇ ਮੱਦੇਨਜ਼ਰ ਜਿਹੜੀ ਸਾਡੀਆਂ ਟੀਮਾਂ ਪਟਿਆਲੇ ਦੇ ਵੱਖ-ਵੱਖ ਏਰੀਆ ਵਿੱਚ ਤੈਨਾਤ ਕੀਤੀਆਂ ਗਈਆਂ ਸਨ ਤੇ ਟੋਟਲ ਜੇ ਰਾਤ ਦੀ ਕਾਊਂਟਿੰਗ ਦੱਸਾਂ ਤਾਂ ਟੋਟਲ ਕੱਲ੍ਹ ਸ਼ਾਮ ਤੋਂ ਸਵੇਰ ਤੱਕ 8 ਛੋਟੀਆਂ ਮੋਟੀਆਂ ਜਿਹੜੀਆਂ ਛੁੱਟ-ਪੁੱਟ ਘਟਨਾਵਾਂ ਹੋਈਆਂ, ਜਿਹਨਾਂ ਵਿੱਚ ਇੱਕ ਘਟਨਾ ਕਾਫੀ ਜ਼ਿਆਦਾ ਵੱਧ ਸਕਦੀ ਸੀ, ਜਿਵੇਂ ਕਿ ਨਾਭਾ ਗੇਟ ਕੋਲ ਇੱਕ ਪਾਰਕਿੰਗ ਹੈ ਅਤੇ ਪਾਰਕਿੰਗ 'ਚ ਕੋਈ ਆਤਿਸ਼ਬਾਜ਼ੀ ਕਾਰਨ ਕਾਰ ਨੂੰ ਅੱਗ ਲੱਗੀ ਅਤੇ ਕਾਰਾਂ ਕਾਫੀ ਜ਼ਿਆਦਾ ਉੱਥੇ ਕਾਰਾਂ ਖੜ੍ਹੀਆਂ ਸੀਗੀਆਂ, ਜਿਨ੍ਹਾਂ ਨੂੰ ਉਸ ਤੋਂ ਤਿੰਨ ਕਾਰਾਂ ਨੂੰ ਅੱਗ ਲੱਗ ਗਈ ਅਤੇ ਤਿੰਨ ਕਾਰਾਂ ਨੂੰ ਸਾਡੀ ਟੀਮ ਨੇ ਮੌਕੇ 'ਤੇ ਤੁਰੰਤ ਬੁਝਾਇਆ। ਤਿੰਨ ਕਾਰਾਂ ਪੂਰੀ ਤਰ੍ਹਾਂ ਸੜ ਗਈਆਂ ਅਤੇ ਕਾਫੀ ਕਾਰਾਂ ਨੂੰ ਅਸੀਂ ਬਚਾਇਆ।
ਕਿੰਨੀ ਕੁ ਦਿੱਕਤ ਆਈ ਅੱਗ ਬੁਝਾਉਣ ਲੱਗੇ? ਪਾਰਕਿੰਗ ਦਾ ਕਹਿੰਦੇ ਗੇਟ ਬੰਦ ਸੀਗਾ ਜੀ।
ਸਰ, ਪਾਰਕਿੰਗ ਦਾ ਗੇਟ ਬੰਦ ਸੀ, ਸਾਡੇ ਕਰਮਚਾਰੀਆਂ ਕੋਲ ਸਿਸਟਮ ਹੁੰਦਾ, ਅਸੀਂ ਨਾਲ ਦੇ ਨਾਲ ਗੇਟ ਬ੍ਰੇਕ ਕਰਕੇ ਗੇਟ ਬ੍ਰੇਕ ਕਰ ਲਿਆ ਸੀ। ਸਾਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਈ ਅਤੇ ਪ੍ਰੋਬਲਮ ਇਹ ਸੀ ਵੀ ਗੱਡੀਆਂ ਬਹੁਤ ਜ਼ਿਆਦਾ ਖੜ੍ਹੀਆਂ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀਆਂ ਦਾ?
ਸਰ, ਨੁਕਸਾਨ ਦੱਸਣਾ ਮੈਂ, ਤਿੰਨ ਗੱਡੀਆਂ ਤਾਂ ਪੂਰੀ ਤਰ੍ਹਾਂ ਖਤਮ ਹੀ ਹੋ ਗਈਆਂ ਅਤੇ ਬਾਕੀ ਆਸੇ ਪਾਸੇ ਦੋ ਤਿੰਨ ਗੱਡੀਆਂ ਸੀਗੀਆਂ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਸੇਕ ਵੀ ਲੱਗਿਆ ਅਤੇ ਉਹਨਾਂ ਨੂੰ ਨੁਕਸਾਨ ਹੋਇਆ।
ਜਦੋਂ ਅੱਗ ਲੱਗੀ ਹੈ ਕਾਰਾਂ ਨੂੰ ਤੇ ਇੱਥੇ ਆਂਢ ਗੁਆਂਢ 'ਚ ਲੋਕਾਂ ਨੇ ਇੰਟੀਮੇਟ ਕੀਤਾ ਫਿਰ ਇੱਕ ਦੂਜੇ ਨੂੰ ਕਰਕੇ, ਇਹ ਕੋਈ ਪਟਾਕਾ ਆ ਕੇ ਗਿਰਿਆ ਜਾਂ ਕੀ ਹੈ, ਇਹ ਹੁਣ ਪਰਮਾਤਮਾ ਜਾਣਦਾ। ਇੱਥੇ ਹੋਰ ਤਾਂ ਕੋਈ ਸਾਧਨ ਹੈ ਨਹੀਂ ਸੀ ਵੀ ਕੋਈ ਰਿਕਾਰਡਿੰਗ ਤੋਂ ਜਿਹਦੇ ਤੋਂ ਪਤਾ ਲੱਗ ਸਕੇ, ਪਰ ਇਹ ਬਹੁਤ ਨੁਕਸਾਨ ਬਹੁਤ ਹੋਇਆ। ਹਜੇ ਇੱਥੋਂ ਇੱਕ ਤਿੰਨ ਕਾਰਾਂ ਹੀ ਸੜ ਗਈਆਂ, ਚੌਥੀ ਇੱਥੋਂ ਮੁੰਡਾ ਕੱਢ ਕੇ ਲੈ ਗਿਆ, ਉਹ ਬੜਾ ਹਿੰਮਤੀ ਸੀ, ਕੱਢ ਕੇ ਲੈ ਗਿਆ ਉਹ ਕਾਰਾਂ। ਬਹੁਤ ਵੱਡਾ ਨੁਕਸਾਨ ਹੋਣ ਤੋਂ ਹੋਰ ਟਲ ਗਿਆ। ਜਿਹੜਾ ਇਹ ਨੁਕਸਾਨ ਹੈ, ਇਹ ਵੀ ਭਰਪਾਈ ਹਜੇ ਪਤਾ ਨਹੀਂ ਕਦੋਂ ਹੁੰਦੀ ਹੈ, ਇੰਸ਼ੋਰੈਂਸਾਂ ਕਦੋਂ ਮਿਲਦੀਆਂ, ਕਦੋਂ ਨਹੀਂ, ਪਰ ਜੋ ਹੋਇਆ ਦਿਵਾਲੀ ਵਾਲੀ ਰਾਤ ਬਹੁਤ ਮਾੜਾ ਹੋਇਆ ਹੈ।
ਲੱਗਦਾ ਨਹੀਂ ਸਰ, ਜੋ ਕੈਮਰਾ ਹੁੰਦਾ ਪਿਕਚਰ ਕਲੀਅਰ ਹੁੰਦੀ ਸਾਰੀ।
ਕੈਮਰਾ ਹੁਣ ਇੱਥੇ ਅੰਦਰ ਪਾਰਕਿੰਗ ਦੇ ਕੈਮਰਾ ਹੈ ਨਹੀਂ ਜੀ, ਇੱਥੇ ਕੋਈ ਪਿੱਛੇ ਕਿਸੇ ਦੇ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ। ਰਾਤ ਬਾਕੀ ਫਾਇਰ ਨੇ ਆ ਕੇ ਆਪਣਾ ਜਿਹੜਾ ਕੰਮ ਸੀਗਾ ਉਹ ਕਰਿਆ। ਹੁਣ ਅੱਗੇ ਦਾ ਦੇਖੋ ਕੀ ਕਾਰਵਾਈ ਹੈ ਹੁਣ ਫਾਇਰ ਦੀ ਜਾਂ ਪੁਲਿਸ ਦੀ ਜਾਂ ਕੀ ਹੈ ਅਗਲਾ ਸਿਸਟਮ, ਉਸ ਤੋਂ ਸਾਨੂੰ ਉਹ।